ਪੰਜਾਬ ਦੇ ਸਟੂਡੈਂਟਾਂ ਬਾਰੇ ਮਾੜਾ ਬੋਲਿਆ, ਸਿੱਧੂ ਮੂਸੇ ਵਾਲੇ ਨੂੰ ਇੰਨਾ ਮਾੜਾ ਬੋਲਿਆ, ਉਹਦੀ ਪ੍ਰਾਪਰਟੀ ਕਹਿੰਦਾ ਅੱਧੇ ਘੰਟੇ 'ਚ ਬਾਏ ਕਰ ਲੂੰ, ਠੀਕ ਆ। ਚੀਮੇ ਬਾਈ ਨੂੰ ਬੋਲਿਆ ਹੈ, ਹੁਣ ਸ਼ੁਭ ਗਿੱਲ ਨੂੰ ਕਹਿੰਦਾ, ਸ਼ੁਭਦੀਪ ਨੂੰ ਕਹਿੰਦਾ ਉਹ 40 ਕਿੱਲੋ ਦਾ, ਕਹਿੰਦਾ ਉਹਨੂੰ ਐ ਹੋ ਜੂ ਉਹ ਹੋ ਜੂ। ਵੀ ਯਾਰ ਕੁੜੀ ਵਿਆਹੁਣੀ ਹੈ ਕਿਸੇ ਨੇ, ਪੰਜਾਬ ਦੇ ਮੁੱਦੇ ਹੋਰ ਵੀ ਬਹੁਤ ਨੇ, ਉੱਥੇ ਗੱਲ ਕਰ ਲਾ। ਇੰਨਾ ਕਿੰਨਾ ਕੁ ਤੂੰ ਸਰਕਾਰੀ ਟੱਟੂ ਬਣ ਕੇ ਯਾਰ ਲੱਗਿਆ ਹੋਇਆ ਬਕਵਾਸ ਕਰਨ, ਰੋਜ਼ ਇਹ ਤੇਰੀ ਬਕਵਾਸ ਜੀ ਆ ਜਾਂਦੀ।
ਆਹ ਗਾਉਣ ਵਾਲਾ ਦੇਖੋ, ਆਹ ਜਿਹੜਾ, ਆਹ ਦੇਖੋ ਟਿਕਟੋਕ ਤੇ ਦਿਖਾਉਣਾ ਤੁਹਾਨੂੰ, ਬਾਕੀ ਟੀਵੀ ਤੇ ਦੇਖ ਲਓ। ਆਹ ਬੰਦਾ ਮੇਰਾ ਖਿਆਲ ਇਹ ਕਿੰਨੇ 70 ਪਾਉਂਡ ਦਾ ਬੰਦਾ ਇਹ ਹੈ, ਕੀ ਹੈ ਇਹਦਾ ਨਾਂ?
ਆਹ ਸ਼ੁਭ ਗਿੱਲ।
ਇਹ ਕਹਿੰਦਾ, ਆਹੋ, ਕਹਿੰਦਾ ਮੈਂ ਦੁਨੀਆ ਦੀ ਕਿਕਲੀ ਪਵਾਈ ਰੱਖਦਾ। ਇਹਦੀਆਂ ਆ ਦੇਖੋ, ਇਹਦੇ ਹੁਣ ਕੱਪੜੇ ਲਾਹ ਕੇ ਵੇਖੇ ਤੇ ਇਹਦੇ ਮੇਰਾ ਖਿਆਲ ਕਿਸੇ ਕਾਂ ਇੱਲ ਨੇ ਵੀ ਨਹੀਂ ਇਹਦੇ ਨੇੜੇ ਆਉਣਾ, ਵੀ ਕਿਤੇ ਮਾੜਾ ਮੋਟਾ ਕੋਈ ਮਾਸ ਹੈ ਇਹਦੇ।
ਹਾਂ।
ਮੇਰਾ ਖਿਆਲ ਮਸੀਂ ਇਹ ਕੀ ਆ ਦੱਸੋ, ਆ ਬੰਦਾ ਕਿਕਲੀ ਪਵਾ ਦੇਵੇਗਾ? ਮੇਰਾ
ਕਰ ਟਿਕਟ ਕਰਾ ਕੇ ਇੰਡੀਆ ਆ ਜਾ, ਮੇਰਾ 60 ਕਿਲੋ weight ਆ, ਮੈਂ ਤੇਰੀ ਕਿੱਕਲੀ ਪਵਾ ਕੇ ਦੱਸੂਗਾ। ਹੈ ਮਾਂ ਦਾ ਦੁੱਧ ਪੀਤਾ, ਆ ਜਾ।
ਖਿਆਲ ਇਹ ਇਦਾਂ ਦੇ 10 ਬੰਦਿਆਂ ਦਾ ਇੱਕ ਬੰਦਾ ਬਣਦਾ ਜੇ ਬਣਾਉਣਾ ਹੋਵੇ ਤਾਂ ਸਹੀ ਮੈਨੇ ਹੈਂ।
ਮੇਰੇ ਹਿਸਾਬ ਨਾਲ ਇਹਨਾਂ ਪਿੰਡਾਂ 'ਚ ਇਹਨਾਂ ਨੇ ਬਣਾਤੀਆਂ।
ਹੈ ਕਿ ਨਹੀਂ? ਹੁਣ ਜੇ ਇਦਾਂ ਦੇ 10 ਬੰਦੇ ਹੋਣ, ਹੁਣ ਇਦਾਂ ਦੇ 10 ਬੰਦੇ ਹੋਣ ਤਾਂ ਇੱਕ ਬੰਦਾ ਬਣਦਾ। ਦੇਖ ਲਓ, ਆਹ ਦੇਖ ਲਓ, ਆਹ ਕਿਕਲੀ ਪਵਾ ਦੇਵੇਗਾ। ਬਦਮਾਸ਼ੀ ਦੇਖੋ ਇਹਨਾਂ ਦੀ, ਤੇ ਬੰਦਾ ਕਮਾਲ।
ਹਾਂ ਹਾਂਜੀ।
ਮੈਂ।